ਸ਼੍ਰੀ ਮਦ ਭਗਵਤ ਕਥਾ 22 ਸਤੰਬਰ ਤੋਂ ਸਰਬ ਸਾਂਝਾ ਦਰਬਾਰ ਸਿੱਧ ਜੋਗੀ ਬਾਬਾ ਬਾਲਕ ਨਾਥ, ਪਿੰਡ ਮਾਹਲ ਖੁਰਦ, ਗੁਰਦੁਆਰਾ ਭੌਰਾ ਸਾਹਿਬ ਨਜ਼ਦੀਕ ਔੜ ਵਿਖੇ ਕਰਵਾਈ ਜਾਵੇਗੀ। ਇਸ ਮੌਕੇ ਤੇ ਦਰਬਾਰ ਦੇ ਮੁੱਖ ਸੇਵਾਦਾਰ ਬਲਵਿੰਦਰ ਲੱਡੂ ਬਾਬਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ।
ਜੈਕਾਰਾ ਪੌਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਇਹ ਜੋ ਭਗਵਤ ਕਥਾ ਕਰਵਾ ਰਹੇ ਹਾਂ, ਰੱਖੀ ਜਾ ਰਹੀ ਹੈ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਸਰਬ ਸਾਂਝਾ ਦਰਬਾਰ, ਗੋਬਿੰਦ ਗਊ ਧਾਮ ਗਊਸ਼ਾਲਾ, ਮਾਹਲ ਖੁਰਦ ਨਜ਼ਦੀਕ ਭੋਰਾ ਸਾਹਿਬ ਗੁਰਦੁਆਰਾ ਮਾਹਲ ਖੁਰਦ ਵਿਖੇ ਕਰਵਾਈ ਜਾ ਰਹੀ ਹੈ। 22 ਤਰੀਕ ਤੋਂ ਲੈ ਕੇ, ਪਹਿਲੇ ਨਵਰਾਤਰੇ ਤੋਂ ਲੈ ਕੇ ਸੱਤਵੇਂ ਨਵਰਾਤਰੇ ਤੱਕ, 28 ਤਰੀਕ ਤੋਂ, 22 ਤੋਂ 28 ਤਰੀਕ ਤੱਕ ਭਗਵਤ ਕਥਾ ਚੱਲੂਗੀ। ਸੋ ਇਸ ਦਾ ਜੋ ਸਮਾਂ ਹੈ, ਉਹ ਹੈ 4 ਵਜੇ ਤੋਂ ਲੈ ਕੇ 8 ਵਜੇ ਤੱਕ ਦਾ ਸਮਾਂ ਹੈ। 28 ਤਰੀਕ ਨੂੰ ਭਗਵਤ ਕਥਾ ਦਾ ਜੋ ਭੋਗ ਪੈਣਾ ਹੈ, ਜੋ ਦੇ ਅਗਲੇ ਵਾਲੇ ਕਾਰਜਕ੍ਰਮ ਪ੍ਰੋਗਰਾਮ ਹੈ, ਸੰਕੀਰਤਨ ਹੈ, ਉਹ ਸਵੇਰ 10 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਸੰਕੀਰਤਨ, ਜੋ ਵੀ ਹਵਨ ਪੈਣੇ ਨੇ, ਪੂਜਾ ਪਾਠ ਹੋਣਾ ਹੈ, ਉਹ ਸਵੇਰੇ 10 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਕੀਤੇ ਜਾਣਗੇ। ਸੋ ਸਮੂਹ ਸੰਗਤ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ, ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜਾ ਸਾਡੇ ਨਾਲ ਹਰ ਪਲ ਦਰਬਾਰ ਦੇ ਨਾਲ ਜੁੜੇ ਹੋਏ ਨੇ ਸੰਗਤ, ਅਮਰੀਕਾ ਤੋਂ ਸਾਡੀ ਸੰਗਤ ਹੈ, ਵਿਨੇ ਨਾਇਰ, ਵਿਨੇ ਫੈਮਿਲੀ, ਨਾਇਰ ਫੈਮਿਲੀ ਜਿਹੜਾ ਸਹਿਯੋਗ ਦੇ ਰਹੇ ਆ, ਇਹ ਉਹਨਾਂ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ, ਸਮੂਹ ਸੰਗਤ ਦੇ ਸਹਿਯੋਗ ਨਾਲ ਇਹ ਜਿਹੜੀ ਮਾਹਲ ਖੁਰਦ ਦੀ ਪੰਚਾਇਤ ਆ, ਭੋਰਾ ਸਾਹਿਬ ਗੁਰਦੁਆਰੇ ਦੇ ਸੇਵਾਦਾਰ ਬਾਬਾ ਜਸਵੀਰ ਸਿੰਘ ਜੀ, ਹੋਰ ਅਲੱਗ-ਅਲੱਗ ਡੇਰਿਆਂ ਤੋਂ ਮਹਾਂਪੁਰਸ਼ ਪਹੁੰਚਣਗੇ। ਲੁਧਿਆਣੇ ਤੋਂ ਫੱਕਰ ਫਕੀਰ ਆ ਕੇ ਸੰਗਤਾਂ ਨੂੰ ਆਸ਼ੀਰਵਾਦ ਦੇਣਗੇ। ਭਗਵਤ ਕਥਾ ਦੀ ਜੋ ਵੀ ਉਹਨਾਂ ਦੀ ਪ੍ਰਵਚਨ ਹੈ, ਉਹ ਸੁਣਨਗੇ, ਕਰਨਗੇ। ਵੱਖ-ਵੱਖ ਡੇਰਿਆਂ ਤੋਂ, ਵੱਖ-ਵੱਖ ਦਰਬਾਰਾਂ ਤੋਂ, ਪੀਰ ਫਕੀਰਾਂ ਦੇ ਦਰਬਾਰਾਂ ਤੋਂ ਸਮੂਹ ਫੱਕਰ ਫਕੀਰ ਪਹੁੰਚਣਗੇ। ਸੋ ਮੇਰੀ ਸਾਰੀ ਸੰਗਤ ਨੂੰ, ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਭਗਵਤ ਕਥਾ ਵਿੱਚ ਜ਼ਰੂਰ ਆ ਕੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ, ਆ ਕੇ ਭੰਡਾਰੇ 'ਚ ਨਾਮ ਸਿਮਰਨ ਦਾ ਸੰਚਾਰ ਕਰਨਾ। ਸੋ ਇਸੇ ਦੇ ਨਾਲ ਸਾਰੇ ਸਮੂਹ ਨਗਰ ਨਿਵਾਸੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈਕਾਰਾ ਪੌਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।